ਬੇਟਾ ਐਤਕਾਂ ਤਿੰਨਾਂ ਸਾਲਾਂ ਬਾਅਦ ਆਇਆ।
ਅੱਛਾ, ਤੁਹਾਡੇ ਮਨ 'ਚ ਨਹੀਂ ਖਿੱਚ ਹੈਗੀ ਵੀ ਤਿੰਨਾਂ ਸਾਲਾਂ ਬਾਅਦ ਆਇਆ ਤੇ ਜਾ ਕੇ ਮਿਲ ਹੀ ਆਈਏ, ਨਹੀਂ ਤੇ ਚਾਅ ਚੜ੍ਹ ਜਾਂਦੇ ਨੇ ਪਿਓ ਨੂੰ ਵੀ ਪੁੱਤ ਬਾਹਰੋਂ ਆਇਆ।
ਆ ਦਿਲ ਤੇ ਕਰਦਾ ਵੀ ਨਾਲ ਮ, ਪੋਤਰਾ ਵੀ ਆਇਆ, ਨਾਲ ਨੂੰਹ ਰਾਣੀ ਵੀ ਆਈ ਆ ਤੇ ਬੇਟਾ ਵੀ ਆਇਆ। ਉਹ ਵੀ ਕਹਿਣ ਡੇ ਸੀ ਵੀ ਡੈਡੀ ਤੁਸੀਂ ਆ ਨਹੀਂ ਦੇ। ਮੈਂ ਕਿਹਾ ਪੁੱਤ ਅਸੀਂ ਹੁਣ ਜਿੱਤ ਕੇ ਆਵਾਂਗੇ, ਉਦਾਂ ਨਹੀਂ ਹੋਣਾ। ਤੇ ਇਹ ਆ ਵੀ ਕੋਈ ਗੱਲ ਨਹੀਂ, ਬੱਚਿਆਂ ਨੂੰ ਮਿਲ ਹੀ ਲੈਣਾ, ਬੱਚਿਆਂ ਘਰ ਹੀ ਰਹਿਣਾ। ਪਰ ਅਸੀਂ ਆਨੇ ਵੀ ਸਾਡਾ ਇਹ ਮਸਲਾ ਸਾਨੂੰ ਜ਼ਰੂਰੀ ਆ, ਇਹ ਮਸਲਾ ਅਸੀਂ ਜਿੱਤ ਕੇ ਜਾਵਾਂਗੇ। ਇਹ ਨਾ ਜਾਈਏ ਤੇ ਫਿਰ ਸਾਡਾ ਪਿੰਡਾਂ 'ਚ ਰਹਿੰਦਾ ਕੀ ਆ? ਸਾਡੀਆਂ ਜ਼ਮੀਨਾਂ ਖੋਹਣ ਡੇ ਆ, ਸਾਡੇ ਕੋਲ ਸਭ ਕੁ ਐਮਐਸਸੀ ਸਾਨੂੰ ਨਹੀਂ ਦੇਣ ਡੇ। ਤੇ ਸਾਰੇ ਕਿਸਾਨ ਪੂਰੇ ਪੰਜਾਬ 'ਚੋਂ ਆਏ ਆ ਤੇ ਅਸੀਂ ਵੀ ਉਹਨਾਂ ਨਾਲ ਸਹਿਯੋਗ ਪਹਿਲਾਂ ਵੀ ਦਿੱਤਾ ਤੇ ਹੁਣ ਵੀ ਦੇਣ ਡੇ ਆ ਤੇ ਜਿੱਤ ਕੇ ਜਾਵਾਂਗੇ, ਇਦਾਂ ਨਹੀਂ ਜਾਵਾਂਗੇ।
ਅੱਛਾ, ਅ, ਉਹ- ਉਹਨਾਂ ਨੇ ਆਖਿਆ ਵੀ ਇੱਕ ਵਾਰੀ ਬਾਪੂ ਜੀ ਆ ਜਾਓ, ਮਿਲ ਜਾਓ, ਜਾਂ ਤੁਸੀਂ ਕਹਿਤਾ ਹੋਣਾ ਵੀ ਤੁਸੀਂ ਇੱਥੇ ਆ ਜਾਓ, ਮੈਨੂੰ ਜੇ ਮਿਲਣਾ ਜ਼ਿਆਦਾ ਕਾਹਲੀ ਆ ਤੇ?
ਹਾਂ, ਨਹੀਂ, ਉਹ ਕਹਿਣ ਡੇ ਆ, ਕਹਿਣਾ ਦਿਲ ਤੇ ਸਾਡਾ ਵੀ ਕਰਦਾ ਆਉਣ ਨੂੰ, ਪਰ ਇੱਥੇ ਹੁਣ ਇਹਦੇ ਬੱਚੇ ਇਕੱਲੇ ਆ ਤੇ ਛੱਡ ਕੇ ਨਹੀਂ। ਤੇ ਮੈਂ ਤਾਂ ਹੱਸਣ ਡਿਆ, ਮੈਂ ਆ ਜਾਓ ਅੱਗੇ ਬਹਿ ਕੇ ਇੱਥੋਂ ਟ੍ਰੇਨੇ ਬਹਿ ਕੇ ਆ ਜਾਓ ਤੇ ਰਾਜਪੁਰ ਦੇ ਨਾਲ ਹੀ ਆ। ਬਹੁਤ ਲੋਕੀ ਆਏ ਆ ਇੱਥੇ ਬਾਹਰੋਂ ਵੀ ਜਿਹੜੇ ਆਏ ਆ ਤੇ ਉਹ ਆਣ ਕੇ ਮਿਲ ਕੇ ਵੇਖ ਕੇ ਜਾਣ ਡੇ ਆ। ਤੇ ਇਹ ਆ ਵੀ ਜਿੰਨੇ ਵੀ ਪੰਜਾਬੀ ਆ ਜਾਂ ਜਿੰਨੇ ਵੀ ਕਿਸਾਨ ਹੈਗੇ ਆ, ਉਹ ਸਾਰੇ ਇਸ ਚੀਜ਼ ਨੂੰ ਮੁੱਖ ਰੱਖਦੇ ਆ, ਆਪਣਾ ਘਰ ਬਾਅਦ ਚ ਵੇਖਦੇ ਆ। ਤੇ ਮੈਂ ਤੁਹਾਨੂੰ ਕਹਿਣ ਡਿਆ ਸੋ ਮੈਂ ਆ ਜਾਓ, ਤੁਸੀਂ ਗੱਡੀ ਲੈ ਕੇ ਆ ਜਾਓ ਤੇ ਵੇਖ ਵਾ ਕੇ ਫਿਰ ਵੇਖਾਂਗੇ, ਚੱਲ ਚੱਲ ਚਲਾਂਗੇ। ਤੇ ਬਾਕੀ ਇਹ ਆ ਵੀ
ਇਹ ਫਿਰ ਤੁਸੀਂ ਡਿਊਟੀਆਂ ਬੰਨੀਆਂ ਨੇ, ਜਿਵੇਂ ਦਸ ਦਿਨ ਤੁਹਾਡੀ ਡਿਊਟੀ ਆ, ਦਸ ਦਿਨ ਫਿਰ ਅਗਲਾ ਜੱਥਾ ਆ ਜਾਊਗਾ, ਉਹ ਰੁਕੂਗਾ ਫਿਰ। ਇਹ ਤੁਸੀਂ ਹੁਣ ਕਿੰਨੇ ਦਿਨ ਹੋ ਗਏ ਜੀ ਇੱਥੇ ਤੁਹਾਨੂੰ?
ਸਾਨੂੰ ਤਾਂ ਜਿਵੇਂ ਬਾ- ਹੋ ਗਿਆ ਅੱਜ ਸੋਲਾਂ ਸਤਾਰਾਂ ਦਿਨ ਆਇਆਂ ਨੂੰ ਹੋ ਗਏ ਆ। ਤੇ ਜਿਹੜੇ ਹੁਣ ਆਉਣਗੇ ਉਹ ਮਤਲਬ ਵੇਖੋ ਅਸੀਂ ਵਾਰੀ ਬੰਨਾਂਗੇ, ਦਸ ਦਿਨ ਦੀ ਬੰਨ੍ਹਦੇ ਆ ਜਾਂ ਪੰਦਰਾਂ ਦਿਨ ਦੀ ਬੰਨ੍ਹਦੇ ਆ। ਇਹ ਪੂਰੇ ਗੁਰਦਾਸਪੁਰ ਚੋਂ ਜਾਂ ਅੰਮ੍ਰਿਤਸਰ ਜਿੰਨੇ ਸਾਡੇ ਜ਼ਿਲ੍ਹੇ, ਅਸੀਂ ਅੱਗੋਂ ਦਿੱਲੀ ਵੀ ਇਸ ਤਰ੍ਹਾਂ ਜਾਂਦੇ ਰਹੇ ਆ ਵੀ ਵਾਰੀ ਨਾਲ ਜਾਣਾ ਤੇ ਵਾਰੀ ਨਾਲ ਆਉਣਾ। ਤੇ ਉਹ ਮਤਲਬ ਫੋਨ ਕਰਦੇ ਨੇ ਕਿਤੇ ਤੇ ਉਸ ਹਿਸਾਬ ਨਾਲ ਬੰਦੇ ਆਉਂਦੇ ਆ, ਉਸ ਹਿਸਾਬ ਨਾਲ ਜਾਂਦੇ ਆ।
ਅੱਛਾ, ਜਦੋਂ
ਬੇਟਾ ਐਤਕਾਂ ਤਿੰਨਾਂ ਸਾਲਾਂ ਬਾਅਦ ਆਇਆ।
ਅੱਛਾ, ਤੁਹਾਡੇ ਮਨ 'ਚ ਨਹੀਂ ਖਿੱਚ ਹੈਗੀ ਵੀ ਤਿੰਨਾਂ ਸਾਲਾਂ ਬਾਅਦ ਆਇਆ ਤੇ ਜਾ ਕੇ ਮਿਲ ਹੀ ਆਈਏ, ਨਹੀਂ ਤੇ ਚਾਅ ਚੜ੍ਹ ਜਾਂਦੇ ਨੇ ਪਿਓ ਨੂੰ ਵੀ ਪੁੱਤ ਬਾਹਰੋਂ ਆਇਆ।
ਆ ਦਿਲ ਤੇ ਕਰਦਾ ਵੀ ਨਾਲ ਮ, ਪੋਤਰਾ ਵੀ ਆਇਆ, ਨਾਲ ਨੂੰਹ ਰਾਣੀ ਵੀ ਆਈ ਆ ਤੇ ਬੇਟਾ ਵੀ ਆਇਆ। ਉਹ ਵੀ ਕਹਿਣ ਡੇ ਸੀ ਵੀ ਡੈਡੀ ਤੁਸੀਂ ਆ ਨਹੀਂ ਦੇ। ਮੈਂ ਕਿਹਾ ਪੁੱਤ ਅਸੀਂ ਹੁਣ ਜਿੱਤ ਕੇ ਆਵਾਂਗੇ, ਉਦਾਂ ਨਹੀਂ ਹੋਣਾ। ਤੇ ਇਹ ਆ ਵੀ ਕੋਈ ਗੱਲ ਨਹੀਂ, ਬੱਚਿਆਂ ਨੂੰ ਮਿਲ ਹੀ ਲੈਣਾ, ਬੱਚਿਆਂ ਘਰ ਹੀ ਰਹਿਣਾ। ਪਰ ਅਸੀਂ ਆਨੇ ਵੀ ਸਾਡਾ ਇਹ ਮਸਲਾ ਸਾਨੂੰ ਜ਼ਰੂਰੀ ਆ, ਇਹ ਮਸਲਾ ਅਸੀਂ ਜਿੱਤ ਕੇ ਜਾਵਾਂਗੇ। ਇਹ ਨਾ ਜਾਈਏ ਤੇ ਫਿਰ ਸਾਡਾ ਪਿੰਡਾਂ 'ਚ ਰਹਿੰਦਾ ਕੀ ਆ? ਸਾਡੀਆਂ ਜ਼ਮੀਨਾਂ ਖੋਹਣ ਡੇ ਆ, ਸਾਡੇ ਕੋਲ ਸਭ ਕੁ ਐਮਐਸਸੀ ਸਾਨੂੰ ਨਹੀਂ ਦੇਣ ਡੇ। ਤੇ ਸਾਰੇ ਕਿਸਾਨ ਪੂਰੇ ਪੰਜਾਬ 'ਚੋਂ ਆਏ ਆ ਤੇ ਅਸੀਂ ਵੀ ਉਹਨਾਂ ਨਾਲ ਸਹਿਯੋਗ ਪਹਿਲਾਂ ਵੀ ਦਿੱਤਾ ਤੇ ਹੁਣ ਵੀ ਦੇਣ ਡੇ ਆ ਤੇ ਜਿੱਤ ਕੇ ਜਾਵਾਂਗੇ, ਇਦਾਂ ਨਹੀਂ ਜਾਵਾਂਗੇ।
ਅੱਛਾ, ਅ, ਉਹ- ਉਹਨਾਂ ਨੇ ਆਖਿਆ ਵੀ ਇੱਕ ਵਾਰੀ ਬਾਪੂ ਜੀ ਆ ਜਾਓ, ਮਿਲ ਜਾਓ, ਜਾਂ ਤੁਸੀਂ ਕਹਿਤਾ ਹੋਣਾ ਵੀ ਤੁਸੀਂ ਇੱਥੇ ਆ ਜਾਓ, ਮੈਨੂੰ ਜੇ ਮਿਲਣਾ ਜ਼ਿਆਦਾ ਕਾਹਲੀ ਆ ਤੇ?
ਹਾਂ, ਨਹੀਂ, ਉਹ ਕਹਿਣ ਡੇ ਆ, ਕਹਿਣਾ ਦਿਲ ਤੇ ਸਾਡਾ ਵੀ ਕਰਦਾ ਆਉਣ ਨੂੰ, ਪਰ ਇੱਥੇ ਹੁਣ ਇਹਦੇ ਬੱਚੇ ਇਕੱਲੇ ਆ ਤੇ ਛੱਡ ਕੇ ਨਹੀਂ। ਤੇ ਮੈਂ ਤਾਂ ਹੱਸਣ ਡਿਆ, ਮੈਂ ਆ ਜਾਓ ਅੱਗੇ ਬਹਿ ਕੇ ਇੱਥੋਂ ਟ੍ਰੇਨੇ ਬਹਿ ਕੇ ਆ ਜਾਓ ਤੇ ਰਾਜਪੁਰ ਦੇ ਨਾਲ ਹੀ ਆ। ਬਹੁਤ ਲੋਕੀ ਆਏ ਆ ਇੱਥੇ ਬਾਹਰੋਂ ਵੀ ਜਿਹੜੇ ਆਏ ਆ ਤੇ ਉਹ ਆਣ ਕੇ ਮਿਲ ਕੇ ਵੇਖ ਕੇ ਜਾਣ ਡੇ ਆ। ਤੇ ਇਹ ਆ ਵੀ ਜਿੰਨੇ ਵੀ ਪੰਜਾਬੀ ਆ ਜਾਂ ਜਿੰਨੇ ਵੀ ਕਿਸਾਨ ਹੈਗੇ ਆ, ਉਹ ਸਾਰੇ ਇਸ ਚੀਜ਼ ਨੂੰ ਮੁੱਖ ਰੱਖਦੇ ਆ, ਆਪਣਾ ਘਰ ਬਾਅਦ ਚ ਵੇਖਦੇ ਆ। ਤੇ ਮੈਂ ਤੁਹਾਨੂੰ ਕਹਿਣ ਡਿਆ ਸੋ ਮੈਂ ਆ ਜਾਓ, ਤੁਸੀਂ ਗੱਡੀ ਲੈ ਕੇ ਆ ਜਾਓ ਤੇ ਵੇਖ ਵਾ ਕੇ ਫਿਰ ਵੇਖਾਂਗੇ, ਚੱਲ ਚੱਲ ਚਲਾਂਗੇ। ਤੇ ਬਾਕੀ ਇਹ ਆ ਵੀ
ਇਹ ਫਿਰ ਤੁਸੀਂ ਡਿਊਟੀਆਂ ਬੰਨੀਆਂ ਨੇ, ਜਿਵੇਂ ਦਸ ਦਿਨ ਤੁਹਾਡੀ ਡਿਊਟੀ ਆ, ਦਸ ਦਿਨ ਫਿਰ ਅਗਲਾ ਜੱਥਾ ਆ ਜਾਊਗਾ, ਉਹ ਰੁਕੂਗਾ ਫਿਰ। ਇਹ ਤੁਸੀਂ ਹੁਣ ਕਿੰਨੇ ਦਿਨ ਹੋ ਗਏ ਜੀ ਇੱਥੇ ਤੁਹਾਨੂੰ?
ਸਾਨੂੰ ਤਾਂ ਜਿਵੇਂ ਬਾ- ਹੋ ਗਿਆ ਅੱਜ ਸੋਲਾਂ ਸਤਾਰਾਂ ਦਿਨ ਆਇਆਂ ਨੂੰ ਹੋ ਗਏ ਆ।
ਤੇ ਜਿਹੜੇ ਹੁਣ ਆਉਣਗੇ ਉਹ ਮਤਲਬ ਵੇਖੋ ਅਸੀਂ ਵਾਰੀ ਬੰਨਾਂਗੇ, ਦਸ ਦਿਨ ਦੀ ਬੰਨ੍ਹਦੇ ਆ ਜਾਂ ਪੰਦਰਾਂ ਦਿਨ ਦੀ ਬੰਨ੍ਹਦੇ ਆ। ਇਹ ਪੂਰੇ ਗੁਰਦਾਸਪੁਰ ਚੋਂ ਜਾਂ ਅੰਮ੍ਰਿਤਸਰ ਜਿੰਨੇ ਸਾਡੇ ਜ਼ਿਲ੍ਹੇ, ਅਸੀਂ ਅੱਗੋਂ ਦਿੱਲੀ ਵੀ ਇਸ ਤਰ੍ਹਾਂ ਜਾਂਦੇ ਰਹੇ ਆ ਵੀ ਵਾਰੀ ਨਾਲ ਜਾਣਾ ਤੇ ਵਾਰੀ ਨਾਲ ਆਉਣਾ। ਤੇ ਉਹ ਮਤਲਬ ਫੋਨ ਕਰਦੇ ਨੇ ਕਿਤੇ ਤੇ ਉਸ ਹਿਸਾਬ ਨਾਲ ਬੰਦੇ ਆਉਂਦੇ ਆ, ਉਸ ਹਿਸਾਬ ਨਾਲ ਜਾਂਦੇ ਆ।
ਅੱਛਾ, ਜਦੋਂ।